ਅਸੀਂ congress ਪਾਰਟੀ ਦਾ ਸਾਥ ਦਿੱਤਾ। ਸਾਡੇ 85 ਵਾਰਡਾਂ ਚੋਂ 40 ਵਾਰਡਾਂ 'ਚ ਸਾਡੇ ਕੌਂਸਲਰ ਜਿਹੜੇ ਨੇ ਜਿਤਾ ਕੇ ਭੇਜੇ ਨੇ।
ਜੀ। ਪਰ ਮਿਲ ਜੂਗੀ ਪਿਛ ਕਰ।
ਸੋ ਮੈਂ ਸਭ ਤੋਂ ਪਹਿਲਾਂ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ। ਹੋਰ ਕੋਈ ਪੁੱਛ ਲਓ, ਪੁੱਛਣਾ
ਸੋਨੀ ਸਾਹਿਬ, ਅੱਜ ਮੀਟਿੰਗ ਦੇ ਵਿੱਚ ਕਾਉਂਸਲਰ ਘੱਟ ਦਿਖ ਰਹੇ ਨੇ, ਕਾਰਨ ਕੀ ਲੱਗਦਾ?
ਨਹੀਂ। ਸਾਰੇ ਕੌਂਸਲਰ ਆਏ ਨੇ, ਸਾਰੇ ਤੁਸੀਂ ਦੇਖੋ ਕੌਂਸਲਰ ਹੀ ਨੇ, ਕੌਣ ਆਏ?
ਹੂੰ ਹੂੰ ਹੂੰ
ਤੁਸੀਂ ਆਪ ਕੋਈ ਗਿਣ ਲਓ ਨਾ ਕਿੰਨੇ ਕੌਂਸਲਰ ਨੇ ਸਾਰੇ।
ਹੂੰ
ਮੈਂ ਬੈਠਾ, ਬਲੌਰੀਆ ਜੀ ਬੈਠੇ ਨੇ, ਡਿੰਪਾ ਜੀ ਬੈਠੇ ਨੇ, ਪ੍ਰਧਾਨ ਜੀ ਸਾਡੇ ਬੈਠੇ ਨੇ।
ਜੀ। ਹੂੰ
ਸੋ ਸਾਰੇ ਕੌਂਸਲਰ ਜਿਹੜੇ ਨੇ ਉਹ ਅੱਜ ਪ੍ਰਧਾਨ ਜੀ ਨੇ ਟੈਲੀਫੋਨ ਕੀਤੇ ਸੀ ਸਾਰਿਆਂ ਨੂੰ।
ਜੀ। ਜੀ।
ਸਾਰੇ ਕੌਂਸਲਰ ਆਏ ਨੇ, ਕੋਈ ਦੋ ਚਾਰ ਬਾਹਰ ਵੀ ਗਏ ਨੇ।
ਹੂੰ ਜੀ।
ਹੁਣ ਇੱਕ ਦਾ ਟੈਲੀਫੋਨ ਆਇਆ ਕਿ ਮੈਂ ਮਾਤਾ ਚਿੰਤਪੁਰਨੀ ਆਇਆ।
ਜੀ।
ਸੋ ਇਸ ਤਰ੍ਹਾਂ ਕੋਈ ਨਾ ਕੋਈ, ਇਹ ਨਹੀਂ ਰਾਤੀ ਟੈਲੀਫੋਨ ਇਹਨਾਂ ਕੀਤੇ ਨੇ, ਸਾਨੂੰ ਵੀ ਰਾਤੀ ਟੈਲੀਫੋਨ ਆਇਆ ਪ੍ਰਧਾਨ ਜੀ ਦਾ।
ਹੂੰ
ਸਾਰੇ ਮੈਂ ਤੇ ਵੇਖ ਰਿਹਾ, ਸਾਰੇ ਕੌਂਸਲਰ ਆਏ ਨੇ, ਕੋਈ ਦੋ ਚਾਰ ਬਾਹਰ ਵੀ ਹੋ ਸਕਦੇ ਨੇ।
ਸੋਨੀ ਸਾਹਿਬ, ਕਿੰਨੀ ਵੱਡੀ ਜਿੱਤ ਮੰਨ ਰਹੇ ਹੋ ਕਿਉਂਕਿ?
ਬਹੁਤ ਵੱਡੀ ਜਿੱਤ ਮੰਨ ਰਹੇ ਹਾਂ, ਕੋਈ ਛੋਟੀ ਜਿੱਤ ਨਹੀਂ।
ਹੂੰ
ਆਪੋਜੀਸ਼ਨ ਜਾਂ ਸਾਡੀ ਸਰਕਾਰ ਨਹੀਂ ਪੰਜਾਬ 'ਚ, ਆਮ ਆਦਮੀ ਦੀ ਸਰਕਾਰ ਆ, ਫਿਰ ਵੀ ਸਾਡੇ ਕੌਂਸਲਰ ਵੱਡੀ ਗਿਣਤੀ 'ਚ ਜਿੱਤ ਕੇ ਆਏ ਨੇ।
ਹੂੰ
ਸੋ ਫਿਕਰ ਨਾ ਕਰੋ, congress ਪਾਰਟੀ ਨੇ ਆਪਣਾ ਮੇਅਰ ਬਣਾਉਣਾ, ਆਪਣਾ ਸੀਨੀਅਰ ਡਿਪਟੀ ਮੇਅਰ ਬਣਾਉਣਾ, ਆਪਣਾ ਡਿਪਟੀ ਮੇਅਰ ਬਣਾਉਣਾ।
ਸੋਨੀ ਸਾਹਿਬ, ਕਿੰਨੇ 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 ਦਿਨ ਸਰ, ਕਿੰਨੇ ਦਿਨ ਸਮਾਂ ਹੋਇਆ?
ਇਹ ਕਿੰਨੇ ਦਿਨ ਤੱਕ ਡਿਸੀਜਨ ਲਿੱਤਾ ਜਾਵੇਗਾ ਜੀ? ਕਿਉਂਕਿ
ਦੇਖੋ, ਪਾਰਟੀ ਹਾਈ ਕਮਾਨ ਜੋ ਫੈਸਲਾ ਕਰੇਗੀ, ਜੋ ਪਾਰਟੀ ਨੂੰ ਠੀਕ ਲੱਗੇਗਾ, ਉਹ ਫੈਸਲਾ ਜਿਹੜਾ ਤੁਹਾਡੇ ਸਾਹਮਣੇ ਆ ਜਾਣਾ।
ਜੀ ਜੀ ਪਹਿਲ ਦੇ ਆਧਾਰ ਦੇ ਉੱਪਰ ਕਿਹੜੇ ਕੰਮ ਕੀਤੇ ਜਾਣਗੇ ਜੀ? ਕੰਮ ਵਿਕਾਸ ਹੋਣ ਵਾਲਾ ਪਿੰਡ ਦੇ ਇਲਾਕੇ ਵਿੱਚ।
ਦੇਖੋ, ਤੁਹਾਨੂੰ ਪਤਾ 3 ਸਾਲਾਂ ਜਦੋਂ ਹੋਇਆ ਕੁਝ ਨਹੀਂ ਜੀ।
ਜੀ।
ਹੁਣ ਜੇ ਹਾਊਸ ਕਾਰਪੋਰੇਸ਼ਨ ਦਾ congress ਦਾ ਬਣਦਾ ਤੇ ਸ਼ਹਿਰਾਂ ਦਾ ਕੰਮ ਜਿਹੜਾ, ਕਿਉਂਕਿ ਡਿਵੈਲਪਮੈਂਟ ਜਿਹੜੀ ਹੈ ਇੱਥੇ ਮੇਨ ਜਿਹੜੀ ਮੁਸ਼ਕਲ ਹੁੰਦੀ ਆ, ਸਫਾਈ ਦੀ ਮੁਸ਼ਕਲ ਆ, ਸੀਵਰੇਜ ਦੀ ਮੁਸ਼ਕਲ ਆ, ਪਾਣੀ ਦੀ ਮੁਸ਼ਕਲ ਆ, ਗਲੀਆਂ ਨਾਲੀਆਂ ਦੀ ਮੁਸ਼ਕਲ ਆ, ਇਹ ਸਾਰੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਕਾਰਪੋਰੇਸ਼ਨ ਦੀਆਂ ਹੱਲ ਕੀਤੀਆਂ ਜਾਣਗੀਆਂ
ਹੂੰ ਜੀ।
ਸੋਨੀ ਸਾਹਿਬ, ਸਭ ਨਾਲੋਂ ਵੱਡਾ ਸਵਾਲ ਹੈ ਕਿ ਪਹਿਲਾਂ ਬਹੁਮਤ ਤੁਹਾਡਾ ਪੂਰਾ ਹੋਏਗਾ?
congress ਪਾਰਟੀ। ਵੇਖੋ, ਬਹੁਮਤ ਸਾਡਾ ਪੂਰਾ, ਬਹੁਮਤ ਦੀ ਕੋਈ ਸਾਨੂੰ ਮੁਸ਼ਕਲ ਨਹੀਂ, ਕਿਉਂਕਿ ਪਾਰਟੀਆਂ ਜਿਹੜੀਆਂ ਨੇ 40 ਸੀਟਾਂ ਦੇ ਅਸੀਂ ਜਿੱਤੀਆਂ ਨੇ, ਉਸ ਤੋਂ ਬਾਅਦ 9 ਸੀਟਾਂ bjp ਨੇ ਜਿੱਤੀਆਂ ਨੇ, 25 ਸੀਟਾਂ ਦੇ ਕਰੀਬ ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ।
ਹੂੰ ਜੀ।
ਸੋ ਸਾਰੀਆਂ ਪਾਰਟੀਆਂ ਦੇ ਜਿਹੜੇ ਨੇ ਕੌਂਸਲਰ, ਅਕਾਲੀ ਦਲ ਨੇ ਵੀ ਜਿੱਤੀਆਂ ਨੇ 4 ਸੀਟਾਂ।
ਜੀ।
ਸੋ ਇਸ ਕਰਕੇ ਮੈਜੋਰਟੀ ਜਿਹੜੀ ਆ ਉਹ ਇਹ ਨਹੀਂ ਹਾਊਸ ਤੇ ਮੈਜੋਰਟੀ ਹੋਏਗੀ, ਪਰ ਕਿਹੜੀ ਕਿਹੜੀ ਪਾਰਟੀ ਮੇਅਰ ਆਪਣਾ ਖੜਾ ਕਰਦੀ ਆ, ਉਹਦੇ ਹਿਸਾਬ ਨਾਲ ਹੀ ਵੋਟਾਂ ਪੈਂਦੀਆਂ।
ਜੀ। ਸੋਨੀ ਸਾਹਿਬ, ਜਿਹੜੇ ਰੁੱਸੇ ਹੋਏ ਨੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਪਾਰਟੀ ਤਾਂ ਹੀ ਮਜ਼ਬੂਤ ਹੋਵੇਗੀ congress.
ਦੇਖੋ, ਗੱਲ ਆ, ਸਾਡਾ ਕੋਈ ਵੀ ਰੁੱਸਿਆ ਨਹੀਂ ਜੀ, ਕੋਈ ਵੀ ਕੌਂਸਲਰ ਰੁੱਸਿਆ ਨਹੀਂ, ਸਾਰੇ congress ਪਾਰਟੀ ਦੇ ਨਾਲ ਨੇ।
ਹੂੰ ਜੀ।
ਸੋ ਜੋ congress ਹਾਈ ਕਮਾਂਡ ਨੇ ਕਹਿਣਾ, ਸਾਡੇ ਪ੍ਰਧਾਨ ਜੀ ਨੇ ਕਹਿਣਾ, ਸੀਐਲਪੀ ਦੇ ਲੀਡਰ ਨੇ ਕਹਿਣਾ, ਸਾਡੇ ਇੰਚਾਰਜ ਯਾਦਵ ਜੀ ਨੇ, ਹੋਰ ਦੋ ਸਾਡੇ ਸੈਕਟਰੀ ਸਾਹਿਬਾਨ ਨੇ, ਸੋ ਜੋ ਇਹਨਾਂ ਨੇ ਫੈਸਲਾ ਕਰਨਾ, congress ਪਾਰਟੀ ਜੋ ਫੈਸਲਾ ਕਰੇਗੀ ਉਹ ਸਾਰੇ ਕੌਂਸਲਰ ਨੂੰ ਮੰਨਣਗੇ, ਅਸੀਂ ਮੰਨਾਂਗੇ।
ਹਾਈ ਕਮਾਂਡ ਦੀ ਕੋਈ ਮੀਟਿੰਗ ਵੀ ਚੱਲਦੀ ਪਈ ਚੰਡੀਗੜ੍ਹ ਦੇ ਵਿੱਚ ਜੀ ਕੌਂਸਲਰਾਂ ਨੂੰ ਲੈ ਕੇ ਜਾਂ ਮੇਅਰ ਨੂੰ?
ਵੇਖੋ, ਉਹਦੇ ਬਾਰੇ ਮੈਨੂੰ ਪਤਾ ਨਹੀਂ।
ਜੀ।
ਅੱਜ ਦੇ ਪ੍ਰਧਾਨ ਜੀ ਨੇ ਸਾਨੂੰ ਬੁਲਾਇਆ ਸੀਗਾ, ਅਸ਼ਵਨੀ ਜੀ ਨੇ, ਸੋ ਸਾਰੇ ਕੌਂਸਲਰ ਸਾਹਿਬਾਨ ਨੂੰ ਬੁਲਾਇਆ ਸੀ, ਸੋ ਸਾਰੇ ਆਏ ਨੇ, ਅਸੀਂ ਵੀ ਆਏ ਹਾਂ।
ਜੀ। ਜੀ।
ਸੋਨੀ ਸਾਹਿਬ, ਜਿਹੜੇ ਜਿੱਤੇ ਨੇ ਕੌਂਸਲਰ, ਉਹਨਾਂ ਨੂੰ ਵੀ ਸੱਦਾ ਦਿੱਤਾ ਗਿਆ ਸੀ?
ਹਾਂਜੀ,
ਜਿਹੜੇ ਜਿੱਤੇ ਕੌਂਸਲਰ
ਜਿਹੜੇ ਕੌਂਸਲਰ ਜਿੱਤੇ ਨੇ, ਉਹਨਾਂ ਸਾਰਿਆਂ ਨੂੰ ਬੁਲਾਇਆ ਗਿਆ
ਸਾਰੇ ਤੁਹਾਡੇ ਸਾਹਮਣੇ ਜਿੱਥੇ ਹੀ ਕੌਂਸਲਰ ਨੇ ਸਾਰੇ।
ਨਹੀਂ, ਕਿਉਂਕਿ ਚਰਚਾ ਇਹ ਹੋ ਰਹੀ ਹੈ ਕਿ ਕੁਝ ਕੌਂਸਲਰ ਜਿਹੜੇ ਗੈਰ ਹਾਜ਼ਰ ਰਹੇ ਨੇ, ਮੀਟਿੰਗ 'ਚ ਪਹੁੰਚੇ ਨਹੀਂ।
ਨਹੀਂ ਕੋਈ ਜ਼ਿਆਦਾ ਨਹੀਂ, ਕੋਈ ਬਾਹਰ ਇੱਕ ਦੋ ਜਿਹੜੇ ਗਏ ਹੋਣਗੇ, ਮੈਨੂੰ ਪ੍ਰਧਾਨ ਜੀ ਨੂੰ ਸਾਰਾ ਪਤਾ ਹੈ।
ਜੀ। ਜੀ।
ਸਾਰੇ ਤੁਸੀਂ ਵੇਖ ਹੀ ਰਹੇ ਹੋ, ਮੈਂ ਤੇ ਸਾਰਿਆਂ ਨੂੰ ਵੇਖ ਰਿਹਾ।
ਨਵੇਂ ਮੇਅਰ ਦੇ ਨਾਮ ਨੂੰ ਲੈ ਕੇ ਵੀ ਕੋਈ ਚਰਚਾ ਹੋਈ ਹੈ?
ਮੇਰੇ
ਕੋਈ ਡਿਸਕਸ ਕੀਤਾ
ਨਾ ਨਾ ਜੀ ਨਾ, ਕੋਈ ਨਹੀਂ। ਮੇਅਰ ਜਿਹੜਾ ਬਣਾਉਣਾ ਪਾਰਟੀ ਹਾਈ ਕਮਾਂਡ ਨੇ ਬਣਾਉਣਾ, ਅਜੇ ਚਰਚਾ ਕੋਈ ਨਹੀਂ। ਅੱਜ ਦੇ ਇੰਟਰੋਡਕਸ਼ਨ ਮੀਟਿੰਗ ਸੀ, ਕਿਉਂਕਿ ਪ੍ਰਧਾਨ ਜੀ ਨੇ ਕਿਹਾ ਸੀ ਵੀ ਸਾਰਿਆਂ ਨੂੰ ਕੌਂਸਲਰਾਂ ਨੂੰ ਇੱਕ ਦੂਜੇ ਨੂੰ ਮਿਲਾਉਣਾ ਹੈ।
ਜੀ?
ਸਾਰਾ ਆਜ਼ਾਦਾਂ ਦਾ ਵੀ ਫੋਨ ਆਇਆ ਕਿ ਜਿਹੜੇ ਜਿੱਤੇ ਆ, ਕਿਉਂਕਿ ਤੁਹਾਡੇ ਬਹੁਮਤ ਦੇ ਪਿੱਛੇ ਤੁਹਾਡੇ ਕੌਂਸਲਰ ਥੋੜੇ ਘੱਟ ਨੇ।
ਵੇਖੋ, ਜਿਹੜੇ congress ਪਾਰਟੀ ਤੋਂ ਕੁਝ ਰੁੱਸ ਕੇ ਯਾਦ ਖਲੋਤੇ, ਸਾਰਿਆਂ ਨੂੰ ਟਿਕਟਾਂ ਮਿਲਦੀਆਂ ਨੇ।
ਜੀ।
ਸੋ ਜਿਨ੍ਹਾਂ ਨੂੰ ਟਿਕਟਾਂ ਮਿਲ ਗਈਆਂ, ਜਿਹੜੇ ਜਿੱਤ ਗਏ ਉਹ ਤਾਂ ਸਾਰੇ ਆਏ ਨੇ, ਜਿਹੜੇ ਆਜ਼ਾਦ ਹੋ ਗਏ ਉਹਦੇ 'ਚ ਵੀ ਦੋ ਚਾਰ ਪੰਜ ਸਾਡੇ ਜਿੱਤੇ ਨੇ। ਸੋ ਕੋਈ ਗੱਲ ਨਹੀਂ, ਉਹ ਪਾਰਟੀ ਉਹਨਾਂ ਨੂੰ ਕਹਿ ਰਹੀ ਹੈ, ਗੱਲਬਾਤ ਚੱਲ ਰਹੀ ਹੈ।
ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਕਿ ਪਾਰਟੀ 'ਚ ਵਾਪਸ ਲਿਆਉਣ ਦੀ ਜੀ?
ਹਾਂ ਹਾਂ, ਗੱਲਬਾਤ ਚੱਲ।
ਸੋਨੀ ਸਾਹਿਬ, ਮੇਅਰ ਦੇ ਨਾਮ ਨੂੰ ਲੈ ਕੇ ਚਰਚਾ ਜਲਦੀ ਕੀਤੀ ਜਾ ਸਕਦੀ ਹੈ, ਮੀਟਿੰਗ ਬੁਲਾਈ ਜਾ ਸਕਦੀ ਹੈ?
ਵੇਖੋ, ਇਹ congress ਹਾਈ ਕਮਾਂਡ ਨੇ ਫੈਸਲਾ ਕਰਨਾ, ਸਾਡਾ ਕੋਈ ਫੈਸਲਾ ਨਹੀਂ।
ਚਲੋ।
ਅੱਜ ਅਸੀਂ ਮੀਟਿੰਗ ਨਹੀਂ ਬੁਲਾਈ ਸੀ, ਅਸੀਂ ਸਾਰਾ ਕਿਹਾ ਸੀ ਧੰਨਵਾਦ ਕਰਨ ਵਾਸਤੇ।
ਹੂੰ ਹੂੰ
ਅਸੀਂ ਕੌਂਸਲਰਾਂ ਨੂੰ, ਐਕਸ ਕੌਂਸਲਰਾਂ ਨੂੰ, ਬਲਾਕ ਪ੍ਰਧਾਨਾਂ ਨੂੰ, ਜਨਰਲ ਸੈਕਟਰੀ ਜ਼ਿਲ੍ਹਿਆਂ ਦੇ ਜਿਹੜੇ ਸਾਡੇ ਅਹੁਦੇਦਾਰ ਆ, ਉਹਨਾਂ ਨੂੰ ਬੁਲਾਇਆ ਵਾ।
ਹੂੰ ਜੀ।
ਬੁਲਾ ਕੇ ਆਪਾਂ ਧੰਨਵਾਦ ਕੀਤਾ ਵਾ, ਨਾਲ ਸਾਰਿਆਂ ਨੂੰ ਕਿਹਾ ਵਾ ਜਿਹੜੀ ਸਾਡੀ ਟੀਮ ਵਰਕ ਨੇ ਆ ਕੰਮ ਕੀਤਾ ਵਾ, ਉਹ ਸਾਡੀ 40 ਸੀਟਾਂ ਉਹਨਾਂ ਨੇ ਸਾਡੀ ਟੀਮ ਨੇ ਜਿਤਾਈਆਂ ਵਾ।
ਜੀ। ਹੂੰ
ਇਸੇ ਤਰ੍ਹਾਂ ਉਹਨਾਂ ਨੂੰ ਬੁਲਾ ਕੇ ਸੀ ਕਿ ਜਿਸ ਤਰ੍ਹਾਂ ਤੁਸੀਂ ਹੁਣ ਕੰਮ ਕੀਤਾ ਵਾ ਤੇ 2027 ਦੇ ਵਿੱਚ ਵੀ ਇੱਦਾਂ ਦਾ ਕੰਮ ਕਰਕੇ ਆਪਾਂ ਝੰਡਾ ਕੱਢਣਾ ਵਾ ਤੇ 2027 ਦੇ ਵਿੱਚ ਵੀ ਆਪਾਂ congress ਸਰਕਾਰ ਬਣਾਵਾਂਗੇ।
ਪ੍ਰਧਾਨ ਜੀ, ਕਹਿੰਦੇ ਕੌਂਸਲਰ ਕਈ ਨਾਰਾਜ਼ ਹੈਗੇ ਜਿਹੜੇ ਸ਼ਾਮਲ ਨਹੀਂ ਹੋਏ ਇਹਦੇ ਵਿੱਚ।
ਤੇ ਆਪਾਂ ਤਾਂ ਕਿਸੇ ਨੂੰ ਕਿਹਾ ਹੀ ਨਹੀਂ।
ਹੂੰ
ਕੌਂਸਲਰਾਂ ਨੂੰ ਅਸੀਂ ਖੁੱਲ੍ਹਾ ਨੋਤਾ ਦਿੱਤਾ, WhatsApp ਤੇ ਵੇਖੋ ਕੀ ਪਾਇਆ, ਗਰੁੱਪਾਂ 'ਚ ਪਾਇਆ ਵਾ ਵੀ ਸਾਰੇ ਉੱਥੇ ਆ ਕੇ ਪਹੁੰਚੋ congress ਭਵਨ ਦੇ ਵਿੱਚ।
ਹੂੰ ਲੱਗਦਾ ਕਿ ਜਿਹੜੇ ਰੁੱਸੇ ਸੀ, ਜਿਹੜੇ ਆਜ਼ਾਦ ਖੜੇ ਸੀ, ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ।
ਉਹ ਕਰ ਰਹੇ, ਸਾਡੇ ਲੀਡਰਸ਼ਿਪ ਸਭ ਲੱਗੇ ਹੋਏ ਨੇ।
ਹੂੰ
ਸਾਡੇ ਕੋਲ 40 ਆਦਮੀ ਹੈਗੇ ਨੇ। ਕੋਈ ਸਾਡੇ ਲੀਡਰਸ਼ਿਪ ਦੇ ਵਿੱਚ ਸੰਪਰਕ ਦੇ ਵਿੱਚ ਕੋਈ ਸਾਡੇ ਹੀ congress ਦੇ ਬੰਦੇ ਸਾਡੇ ਬਰਖਲਾਫ ਜਿਹੜੇ ਖਲੋਤੇ ਸੀ, ਉਹਨਾਂ ਨੂੰ ਮਨਾਇਆ ਜਾ ਰਿਹਾ ਵਾ।
ਹੂੰ ਜੀ।
2-3 ਦਿਨਾਂ 'ਚ ਪਿਕਚਰ ਕਲੀਅਰ ਹੋ ਜੂਗੀ।
ਮੇਅਰ ਦਾ ਨਾਮ ਕੋਈ ਚਰਚਾ ਦੇ ਵਿੱਚ ਆਇਆ ਕੋਈ ਅੱਜ?
ਕੋਈ ਮੇਅਰ ਦਾ ਨਾਂ ਨਹੀਂ ਹੈਗਾ। ਜੋ ਹਾਈ ਕਮਾਂਡ ਕਹੇਗੀ ਉਹੀ ਮੇਅਰ ਬਣੇਗਾ।
ਅੰਮ੍ਰਿਤਸਰ ਦੇ 40 ਉਮੀਦਵਾਰ ਜਿੱਤੇ ਨੇ, ਕੋਈ ਡਿਸਕਸ ਕੀਤਾ ਹੋਵੇਗਾ ਤੁਸੀਂ?
ਕੋਈ ਨਾਂ ਨਹੀਂ ਇਹਦਾਂ ਡਿਸਕਸ ਕੀਤਾ।
ਇਹ ਹਾਈ ਕਮਾਂਡ ਹੀ ਕਰੇਗੀ ਜੀ।
ਜੋ ਕੁਝ ਕਰੇਗਾ ਹਾਈ ਕਮਾਂਡ ਕਰੇ, ਕੁਝ ਨਹੀਂ ਹੈਗਾ।
ਇਹ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਜਲਦੀ ਐਲਾਨ ਕੀਤਾ ਜਾਵੇਗਾ।
ਆਪਾਂ 2, 4, 5 ਦਿਨਾਂ ਦੇ ਵਿੱਚ ਐਲਾਨ ਹੋ ਜਾਏਗਾ। ਜੋ ਹਾਈ ਕਮਾਂਡ ਐਲਾਨ ਕਰੇਗੀ ਉਹੀ ਐਲਾਨ ਹੋਏਗਾ।
ਧੰਨਵਾਦ ਕਰਦਾ ਜਿੰਨੇ ਵੀ ਵਰਕਰਾਂ ਨੇ ਇੰਨੀ ਵੱਡੀ ਲੀਡ ਨਾਲ congress ਦੇ ਕੌਂਸਲ ਦੇ ਜਿਤਾਏ, ਸਾਰੇ ਸ਼ਹਿਰ ਵਾਸੀਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਕਈ ਨਾਲ ਆ ਜਾਓ। ਇਹ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੈਗਾ ਕਿ ਸਰਕਾਰ ਆਮ ਪਾਰਟੀ ਦੀ ਹੋਵੇ।
ਪਹਿਲੀ ਵਾਰੀ ਅੱਜ ਇਤਿਹਾਸ ਬਣਿਆ ਹੈ ਅੰਮ੍ਰਿਤਸਰ ਸ਼ਹਿਰ ਇਸ ਗੁਰੂ ਦੀ ਨਗਰੀ 'ਤੇ ਕਿ ਆਪੋਜੀਸ਼ਨ 'ਚ ਰਹਿ ਕੇ congress ਪਾਰਟੀ ਨੇ ਏਡੀ ਵੱਡੀ ਲੀਡ ਬਣਾਈ ਹੈ ਔਰ ਆਪਣਾ ਹਾਊਸ ਬਣਾਉਣ ਜਾ ਰਹੀ ਉਹ ਹਾਈ ਕਮਾਂਡ।
ਜੀ। ਮੇਅਰ ਦਾ ਨਾਮ ਕਿੰਨੇ ਤੱਕ ਐਲਾਨ ਕੀਤਾ ਹੈ? ਤੁਹਾਡਾ ਨਾਮ ਬੜੀ।